ਕਰੂਗਾ।
ਲੱਖਾ ਸਿਧਾਣਾ ਬਲੈਕਮੇਲਰ, ਕਾਲਾ ਮੋਰਚਾ ਬਲੈਕਮੇਲਰ, ਅਮਿਤੋਜ ਮਾਨ ਬਲੈਕਮੇਲਰ, ਇਹ ਲੋਕ ਇਹ ਸਾਨੂੰ ਹਮੇਸ਼ਾ ਟਾਰਗੇਟ ਕਰਦੇ ਆ ਕਿ ਤੁਸੀਂ ਬੁੱਢੇ ਨਾਲ ਗੰਦਾ ਕਰਦੇ ਆ।
ਜਿੱਥੇ ਅਸੀਂ ਕਹਿੰਦੇ ਪਏ ਆ ਕਿ ਜੇ ਡਾਈਂਗ ਐਸੋਸੀਏਸ਼ਨ ਵਾਲੇ ਦੀ ਗਲਤੀ ਹੈ, ਬਹਿ ਕੇ ਬੰਦ ਵੀ ਹੈ ਨਹੀਂਗਾ, ਫਿਰ ਚਲਾਓਗੇ ਕੀ? ਅੱਜ ਇਹ ਟਾਈਮ ਆ ਗਿਆ ਵਾ ਪੰਜਾਬ ਦਾ ਕਿ ਕੋਈ ਇੱਕ ਰੁਪਈਆ ਵੀ ਇਨਵੈਸਟ ਕਰਨ ਨੂੰ ਤਿਆਰ ਨਹੀਂ ਹੈਗਾ।
ਅਸੀਂ ਦੱਸਣਾ ਚਾਹੁੰਦੇ ਆ ਸਾਰੀ ਪੰਜਾਬ ਨੂੰ, ਸਾਰੇ ਸਰਕਾਰ ਨੂੰ ਕਿ ਅਸੀਂ ਢਾਈ ਸੌ ਕਰੋੜ ਰੁਪਏ ਲਾ ਕੇ ਸੀਟੀਪੀ ਪਲਾਂਟ ਲਗਾਏ ਆ ਔਰ ਅਸੀਂ ਸਾਢੇ ਸਾਢੇ ਚਾਰ ਕਰੋੜ ਰੁਪਏ ਨਾਲ ਸਾਨੂੰ ਮਹੀਨੇ ਦਾ ਬਿੱਲ ਦਿੰਦੇ ਆ।
ਇਹਨਾਂ ਡਾਈਂਗ ਐਸੋਸੀਏਸ਼ਨ ਵਾਲੇ ਆ ਜਿਹੜੇ ਚਾਲੀ ਸਾਲ ਤੋਂ ਪੰਜਾਹ ਸਾਲ ਵਾਲੇ ਬੈਠੇ ਆ। ਨਹੀਂ ਤਾਂ ਮੈਨੂੰ ਦੱਸ ਦੇਵੇ ਲੱਖਾ ਸਿਧਾਣਾ ਕਿ ਬਿਨਾਂ ਫੈਕਟਰੀਆਂ ਤੋਂ, ਬਿਨਾਂ ਆਪਣੇ ਆਪਣੇ ਵਪਾਰੀਆਂ ਤੋਂ ਕਿਵੇਂ ਸਰਵਾਈਵ ਕਰੂਗਾ ਪੰਜਾਬ?
ਸਾਡੀ ਚਾਰ ਹਜ਼ਾਰ ਕਰੋੜ ਦੀ ਟਰਨਓਵਰ ਹੈ, ਚਾਰ ਸੌ ਕਰੋੜ ਦੀ ਲੇਬਰ ਦਿੰਦੇ ਆ, ਦੋ ਸੌ ਕਰੋੜ ਦੇ ਬਿਜਲੀ ਦੇ ਬਿੱਲ ਦਿੰਦੇ ਆ, ਸੌ ਕਰੋੜ ਰੁਪਇਆ ਆਲਮੋਸਟ ਅਸੀਂ ਟੈਕਸ ਦਿੰਦੇ ਆ।
ਕੱਲੀ ਕਿਸਾਨੀ ਦੇ ਉੱਪਰ, ਕਿਸਾਨੀ ਦਾ ਪਹਿਲੇ ਕਰਜ਼ੇ ਥੱਲੇ ਆਈ ਗਈ ਆ, ਉਹ ਕਰਜ਼ ਮਾਫੀ ਕਰਾਉਣ ਨੂੰ ਤਾਂ ਪਹਿਲੀ ਬਾਰਡਰਾਂ ਤੇ ਬੈਠੀ ਆ ਕਿਸਾਨੀ। ਕਿਸਾਨੀ ਦੇ ਉੱਪਰ ਪੰਜਾਬ ਬਚ ਜੂਗਾ? ਬਿਨਾਂ ਵਪਾਰੀਆਂ ਤੋਂ ਪੰਜਾਬ ਬਚ ਜੂਗਾ?
ਆ ਜਿੰਨੇ ਇੱਧਰ ਕੈਮਰਾ ਮਾਰ ਕੇ ਦੇਖੋ, ਜਿੰਨੇ ਸਾਡੇ ਵਰਕਰ ਭਰਾ ਹੈਗੇ ਆ, ਸਾਰੇ ਸਾਡੇ ਕਾਰਿਆਕਰਤਾ ਹੈਗੇ ਆ, ਚਾਰ ਸੌ ਕਰੋੜ ਸਾਲ ਦੀ ਤਨਖਾਹ ਦਿੰਦੇ ਆ।
ਲੱਖੇ ਨੂੰ ਚਾਹੀਦਾ ਸੀ ਪਹਿਲਾਂ ਆ ਕੇ ਇਹਨਾਂ ਨਾਲ ਗੱਲਬਾਤ ਕਰਦਾ। ਲੱਖੇ ਨੂੰ ਇੱਕ ਚੀਜ਼ ਬਹੁਤ ਵਧੀਆ ਕਰਨੀ ਆਉਂਦੀ ਆ, ਉਹ ਚੀਜ਼ ਆਉਂਦੀ ਸੀ ਉਹਨਾਂ ਲੋਕਾਂ ਨੂੰ ਇੱਕ ਗੁੰਮਰਾਹ ਕਰਕੇ ਆਪਣੇ ਪਿੱਛੇ ਲਾ ਲੈਣਾ।
ਲੱਖੇ ਸਿਧਾਣੇ ਕੋਲ ਏਦਾਂ ਦਾ ਕੋਈ ਪਲੇਟਫਾਰਮ ਹੈ?
ਜਦੋਂ ਉਹਨਾਂ ਨੇ ਸੱਤ ਮਿਲੇ ਜਾਂ ਕਿਸੇ ਪਰਿਵਾਰ ਦਾ ਜਾਂ ਕਿਸੇ ਮਾਂ ਦਾ ਪੁੱਤ ਮਰਨਾ, ਉਹਦੇ ਕਿਸੇ ਦੇ ਘਰੇ ਅੱਜ ਤੱਕ ਮੈਨੂੰ ਦੱਸ ਦੇਵੇ ਲੱਖਾ ਕਿਹਦੇ ਘਰੇ ਗਿਆ?
ਉਹ ਤਾਂ ਲੋਕਾਂ ਨੂੰ ਬੇਰੁਜ਼ਗਾਰ ਕਰ ਰਿਹਾ ਹੈ। ਉਹਨੇ ਮੇਰੇ ਕਿਹਾ ਸੀ ਮੈਨੂੰ ਕਿ ਕਮਲ ਚੌਹਾਨ, ਮੇਰੀ ਵੀਡੀਓ ਪਾ ਕੇ ਕਿਹਾ ਸੀ ਲੀਰ ਲੱਖਿਆ, ਮੈਂ ਤੈਨੂੰ ਚੈਲੰਜ ਕਰਦਾ, ਜਿਹੜੇ ਤੇਰੇ ਵਰਗੇ ਹੰਕਾਰੀ ਦੇ ਨੱਥ ਪਾਉਣ ਨੂੰ ਲੀਰ ਨਹੀਂ ਕਹਿੰਦੇ ਮੈਨੂੰ, ਮੈਨੂੰ ਤੀਰ ਹੈ।
ਜਿਹੜਾ ਸਾਢੇ ਸੱਤ ਸੌ ਬੰਦਾ ਦਿੱਲੀ ਸਾਡਾ ਸ਼ਹੀਦ ਹੋਇਆ, ਜਿਹਨਾਂ ਨੂੰ ਸ਼ਹੀਦ ਕਹਿੰਦੇ ਆ, ਜਿਹੜੇ ਮਰ ਗਏ, ਉਹਨਾਂ ਦੇ ਕਿਸੇ ਦੇ ਘਰੇ ਗਿਆ? ਅੱਜ ਤੱਕ ਕਿਸੇ ਦੇ ਘਰੇ ਨਹੀਂ ਗਿਆ।
ਜੇ ਤੇਰੇ ਤੀਰ ਪਾ ਕੇ ਨੱਥ ਪਾਈ ਆ ਅਸੀਂ, ਤੇਰੇ ਹਿੰਮਤ ਨਹੀਂ ਉੱਥੇ ਆ ਜਾਵੇਂ,
ਦੱਸ ਦੋ ਕੀ ਦਿੱਤਾ ਉਹਨਾਂ ਨੂੰ, ਕੀ ਮਿਲਿਆ? ਕਹਿੰਦੇ ਇੱਕ ਸ਼ਹੀਦ ਦਾ ਨਾਮ, ਬਸ ਉਹ ਕੀ ਮਿਲਿਆ ਦੱਸੋ ਮੈਨੂੰ।
ਨਹੀਂ, ਹੁਣ ਤੁਹਾਡੇ ਕਹਿਣ ਦਾ ਮਤਲਬ ਕਿ ਲੱਖਾ ਸਿਧਾਣਾ ਇੱਥੇ ਆਊਗਾ ਕਿ ਨਹੀਂ ਆਊਗਾ?
ਉੱਥੇ ਦੀ ਹਿੰਮਤ ਹੀ ਨਹੀਂ ਆ ਜਾਵੇ।
ਮੈਂ ਇਸ ਕਰਕੇ ਹੀ ਕਹਿੰਦਾ ਕਿ ਭਾਈ ਦੱਸ ਦੋ, ਜੇ ਇਹ
ਪੁਲਿਸ ਚੱਪੇ ਚੱਪੇ ਤੇ ਇਹ ਨਾਕਾਬੰਦੀ ਖੜੀ ਹੋਈ ਹੈ ਉਹਦੇ,
ਪ੍ਰਸ਼ਾਸਨ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਪ੍ਰਸ਼ਾਸਨ ਦਾ ਬਹੁਤ ਧੰਨਵਾਦ ਹੈ, ਪ੍ਰਸ਼ਾਸਨ ਸਾਡਾ ਸਾਥ ਦੇ ਰਿਹਾ ਹੈ, ਪਰ ਜੇ ਸਾਨੂੰ ਕੋਈ ਚੈਲੰਜ ਕਰੂਗਾ ਤਾਂ ਡਾਈਂਗ ਇੰਡਸਟਰੀ ਨਹੀਂ ਛੱਡੂਗੀ।
ਇੰਡਸਟਰੀ ਬੰਦ ਕਰਕੇ ਪਾਣੀ ਬਚਦਾ ਵਾ, ਅਸੀਂ ਅੰਦੋਲਨ ਕਰੀਏ, ਬੰਦ ਕਰ ਦਿੰਦੇ ਆ। ਜੇ ਹੋਰ ਚੀਜ਼ ਬੰਦ ਕਰਕੇ ਫਿਰ ਫਿਰ ਤਾਂ ਕਿਸਾਨੀ ਵੀ ਬੰਦ ਕਰ ਦੋ। ਕਿਸਾਨੀ ਨਾਲ ਪਾਣੀ ਖਤਮ ਹੁੰਦਾ ਜਾ ਰਿਹਾ ਵਾ।
ਯਾਨੀ ਕਿ ਤੁਹਾਡੇ ਕਹਿਣ ਦਾ ਮਤਲਬ ਕਿ ਅਸੀਂ ਪਾਣੀ ਕਾਲਾ ਨਹੀਂ ਕੀਤਾ ਹੈ।
ਆਪਣੇ ਕੋਲ ਬਾਰਾਂ ਸਾਲ, ਵੱਧ ਤੋਂ ਵੱਧ ਤੇਰਾਂ ਸਾਲ ਦਾ ਪਾਣੀ ਬਚਿਆ, ਫਿਰ ਕਿਸਾਨੀ ਬੰਦ ਕਰ ਦੇਣਗੇ ਉਹਨੇ ਪੰਜਾਬ ਚੋਂ।
ਤੁਹਾਡੇ ਕਹਿਣ ਦਾ ਮਤਲਬ ਕਿ ਪਾਣੀ ਤੁਸੀਂ ਨਹੀਂ ਕਾਲਾ ਕੀਤਾ,
ਅਸੀਂ ਗੰਦਾ ਨਹੀਂ ਕਰਦੇ, ਅਸੀਂ ਢਾਈ ਸੌ ਕਰੋੜ ਰੁਪਇਆ ਲਗਾਇਆ, ਪਾਣੀ ਸਾਫ਼ ਕਰਨ ਲਈ ਲਗਾਇਆ, ਕਿਸੇ ਇੰਡਸਟਰੀ ਉੱਥੋਂ ਕਿਹਨੇ ਲਗਾਇਆ?
ਵਪਾਰੀ ਆਪਣਾ ਵਪਾਰ ਬੰਦ ਕਰ ਦੇਣਗੇ, ਕਿਸਾਨੀ ਆਪਣਾ ਕਿਸਾਨ ਬੰਦ, ਕਿਸਾਨ ਆਪਣੀ ਕਿਸਾਨੀ ਬੰਦ ਕਰ ਦੇਵੇ। ਦੱਸ ਦੋ, ਬਚ ਜੂਗਾ ਪੰਜਾਬ ਫਿਰ?
ਤੇ ਫਿਰ ਕਾਰਨ ਕੀ ਬਣਦਾ ਕਿ ਐਡਾ ਵੱਡਾ ਕਾਰਨ?
ਲੱਖੇ, ਤੈਨੂੰ ਚਾਹੀਦਾ ਬਹਿ ਕੇ ਗੱਲਬਾਤ ਕਰ, ਇੱਥੇ ਲੋਕਾਂ ਨੂੰ ਨਾ ਭੜਕਾ, ਨਾ
ਬਹੁਤ ਡੈਰੀਆਂ ਦਾ ਕਾਰਨ ਹੈਗਾ, ਹੋਰ ਬਹੁਤ ਇੰਡਸਟਰੀ ਹੈਗੀ ਹੈ,
ਤੇ ਤੁਸੀਂ ਇਹਦੇ
ਭੜਕਾ। ਤੇਰਾ
ਡੋਮੈਸਟਿਕ ਦਾ ਪਾਣੀ ਹੈ,
ਇਹਦੇ ਇਹਦੇ ਮੁੱਦੇ ਚੱਕੇ ਤੁਸੀਂ ਅੱਜ,
ਕੁਝ ਨਹੀਂ ਜਾਣਾ। ਪਹਿਲਾਂ ਵੀ ਤੇਰਾ ਕੱਖ ਨਹੀਂ ਹੁਣ ਵੀ ਕੁਝ ਨਹੀਂ ਜਾਣਾ।
ਬਹੁਤ ਮੁੱਦੇ ਚੱਕੇ, ਹਰ ਵਾਰ ਚੱਕੇ, ਸਾਰੀ ਸਰਕਾਰ ਨੂੰ ਪਤਾ, ਸਾਰੇ ਡਿਪਾਰਟਮੈਂਟਾਂ ਨੂੰ ਪਤਾ।
ਤੂੰ ਲੋਕਾਂ ਨੂੰ ਭੜਕਾ ਕੇ,
ਤੇ ਹੁਣ ਤੱਕ
ਇਹ ਤਾਂ ਸਿਰਫ ਪੈਸੇ ਭਾਲਦਾ, ਪੈਸੇ ਲੱਖਾ ਸਿਧਾਣਾ, ਅਸੀਂ ਨਹੀਂ ਦੇਣੇ।
ਮਾਵਾਂ ਦੇ ਪੁੱਤਾਂ ਨੂੰ ਮਰਵਾ ਕੇ, ਫਸਾ ਕੇ ਆਪ ਤੂੰ ਘਰੇ ਬਹਿ ਜਾਣਾ।
ਅੱਛਾ, ਕੀ ਮੈਸੇਜ ਕੀ ਦੇਣਾ ਚਾਹੁੰਦੇ ਹੋਰਾਂ ਵਾਸਤੇ?
ਬਸ ਅਸੀਂ ਜਿਹੜਾ ਸਾਡੇ ਨਾਲ ਕੋਈ ਟੱਕਰੇਗਾ ਅਸੀਂ ਉਹਨੂੰ ਖੋਲ ਕੇ ਟੱਕਰਾਂਗੇ। ਸਾਡੇ ਕੋਲ ਕਾਰਿਆਕਰਤਾ, ਸਾਡੇ ਕੋਲ ਸੰਖਿਆ ਹੈ ਤੇ ਅਸੀਂ ਬਿਲਕੁਲ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਕਿਸੇ ਦਾ ਧੱਕਾ। ਸਾਡੇ ਕੋਲ ਪੰਜੀ ਨਹੀਂ ਮਿਲਣੀ ਕਿਸੇ ਨੂੰ ਵੀ।
ਦੁਨੀਆ ਤੇ ਹੋਣੇ ਹੀ ਨਹੀਂ ਚਾਹੀਦੇ। ਇਹ ਕਿੰਨਾ ਕੁ ਲੋਕਾਂ ਨੂੰ ਬੇਵਕੂਫ ਬਣਾ ਲੈਣਗੇ? ਅਸਲੀਅਤ ਹਮੇਸ਼ਾ ਸਾਹਮਣੇ ਆਉਂਦੀ ਆ। ਤੁਸੀਂ ਸਾਰੇ ਇੰਡਸਟਰੀਸਟ ਭਰਾ ਬੈਠੇ ਹੋ ਇੱਥੇ, ਗੱਲ ਚੱਲ ਰਹੀ ਸੀ ਕਿ ਅਸੀਂ ਲੱਖਾਂ ਲੋਕਾਂ ਨੂੰ ਰੁਜ਼ਗਾਰ ਦਿੰਦੇ ਹਾਂ। ਮੈਂ ਪੁੱਛਣਾ ਚਾਹੁੰਦਾ ਅਮਿਤੋਜ ਮਾਨ ਨੂੰ ਤੇ ਲੱਖੇ ਸਿਧਾਣੇ ਨੂੰ, ਤੂੰ ਕਿੰਨੇ ਬੰਦਿਆਂ ਨੂੰ ਰੁਜ਼ਗਾਰ ਦਿੱਤਾ ਅਜੇ ਤੱਕ? ਕਿੰਨੇ ਘਰਾਂ ਦੀ ਰੋਟੀ ਚਲਾਈ? ਲੋਕਾਂ ਦੀ ਰੋਟੀ ਖੋਹੀ ਤਾਂ ਹੋ ਸਕਦੀ ਹੈ ਗੈਂਗਸਟਰ ਬਣ ਕੇ, ਲੋਕਾਂ ਨੂੰ ਬਲੈਕਮੇਲ ਕਰਕੇ, ਪਰ ਅੱਜ ਤੱਕ ਉਸਨੇ ਕਿਸੇ ਵੀ ਇੱਕ ਬੰਦੇ ਨੂੰ ਰੁਜ਼ਗਾਰ ਨਹੀਂ ਦਿੱਤਾ ਹੋਊਗਾ। ਔਰ ਸਾਨੂੰ ਇਹ ਚੈਲੰਜ ਕਰਦੇ ਆ। ਤੇ ਇਹਨਾਂ ਦੀ ਹੈਸੀਅਤ ਕੀ ਹੈ? ਅਸੀਂ ਕਿੰਨੇ ਅਸੀਂ ਕਰੋੜਾਂ ਰੁਪਏ ਪੰਜਾਬ ਸਰਕਾਰ ਨੂੰ ਤੇ ਸੈਂਟਰ ਸਰਕਾਰ ਨੂੰ ਟੈਕਸ ਦਿੰਦੇ ਆ, ਤੇ ਉਹ ਅੱਗੋਂ ਲੋਕਾਂ ਨੂੰ ਗੁੰਮਰਾਹ ਕਰਨ ਲਈ ਪਤਾ ਕੀ ਕਹਿੰਦੇ ਆ? ਕਹਿੰਦੇ ਲੋਕਾਂ ਨੂੰ ਮਾਰਨ ਲਈ ਟੈਕਸ ਦਿੰਦੇ ਆ।
ਉਹੀ ਸਾਰਾ ਕੁਝ ਪਾਣੀ ਸਾਫ਼ ਕਰਕੇ ਬੁੱਢੇ ਨਾਲੇ 'ਚ ਪਾ ਰਹੇ ਆ, ਟੈਕਸ ਦੇ ਰਹੇ ਆ, ਜਿਹਨਾਂ ਸਰਕਾਰਾਂ ਚੱਲਦੀਆਂ। ਤੇਰਾ ਦੱਸ ਕੀ ਰੁਜ਼ਗਾਰ ਦਾ ਸਾਧਨ ਆ? ਤੇਰੀਆਂ ਕਾਰਾਂ ਸਵੇਰ ਤੋਂ ਸ਼ਾਮ ਤੱਕ ਕਿਤਨਾ ਭੱਜਦੀਆਂ, ਉਹਨਾਂ 'ਚ ਤੇਲ ਤੇਰਾ ਕਿਹੜਾ ਬਾਪੂ ਪਵਾਉਂਦਾ? ਦੱਸ ਆ ਕੇ ਇੱਥੇ, ਦੱਸ ਇੱਥੇ ਆ ਕੇ ਤੁਹਾਡੀਆਂ ਦੁਕਾਨਦਾਰੀਆਂ ਕਿੱਥੋਂ ਚੱਲਦੀਆਂ? ਇੱਕ ਛੋਟਾ ਜਿਹਾ ਬਲੈਕਮੇਲਰ ਸੀਗਾ ਇਹ। ਜਦੋਂ ਇਹ ਕਿਸੇ ਨੂੰ ਬਲੈਕਮੇਲ ਕਰਦਾ, ਇਕੱਲੇ ਬੰਦੇ ਨੂੰ ਬਲੈਕਮੇਲ ਕਰਦਾ ਸੀ, ਉਹ ਡਰਦਾ ਇਹਨੂੰ ਹਜ਼ਾਰਾਂ ਰੁਪਏ, ਲੱਖਾਂ ਰੁਪਏ ਜੋ ਮੰਗਦਾ ਸੀ ਦੇ ਦਿੰਦਾ ਸੀਗਾ। ਪਰ ਅੱਜ ਇਸਨੇ ਗਲਤ ਜਗ੍ਹਾ ਤੇ ਹੱਥ ਪਾ ਲਿਆ। ਅੱਜ ਇਹਨੇ ਪੰਜਾਬ ਦੀ ਮਾਂ ਇੰਡਸਟਰੀ ਵਾਈਨ ਐਸੋਸੀਏਸ਼ਨ ਨੂੰ ਹੱਥ ਪਾ ਲਿਆ। ਇਹਨੂੰ ਦਿਨ ਦੇ ਵਿੱਚ ਤਾਰੇ ਦਿਖਾ ਦਿਆਂਗੇ। ਸਿਧਾਣਿਆ, ਜੇ ਤੇਰੇ 'ਚ ਹਿੰਮਤ ਹੈ ਤੇ ਚੈਲੰਜ ਹੈ ਤੈਨੂੰ, ਤੂੰ ਸਾਡੇ ਨਾਲ ਜਿੱਥੇ ਮਰਜ਼ੀ ਡਿਬੇਟ ਕਰ ਲੈ, ਜਿੱਥੇ ਮਰਜ਼ੀ ਸਾਨੂੰ ਬੁਲਾ ਲੈ, ਤੂੰ ਆਪਦੇ ਘਰ ਦੇ ਬਾਹਰ ਬੁਲਾ ਲੈ, ਅਸੀਂ ਤੇਰੇ ਪਿੰਡ ਆਉਣ ਨੂੰ ਤਿਆਰ ਆ, ਤੇਰੇ ਮਹੱਲੇ 'ਚ ਆਉਣ ਨੂੰ ਤਿਆਰ ਆ। ਤੈਨੂੰ ਹਰ ਗੱਲ ਦਾ ਜਵਾਬ ਦੇਵਾਂਗੇ, ਤੇਰੀ ਹਰ ਕਮੀਨਗੀ ਦਾ ਲੋਕਾਂ ਨੂੰ ਦੱਸਾਂਗੇ ਕਿੰਨਾ ਤੂੰ ਘਟੀਆ ਇਨਸਾਨ ਆ, ਕਿੰਨਾ ਤੂੰ ਲੋਕਾਂ ਨੂੰ ਬਲੈਕਮੇਲ ਕਰਦਾ। ਸਾਡੇ ਕੋਲ ਸਾਰਾ ਰਿਕਾਰਡ ਮੌਜੂਦ ਆ। ਮੇਰੀ ਤਾਂ ਸਾਰੀ ਵਾਈਨ ਇੰਡਸਟਰੀ ਨੂੰ ਇਹੀ ਬੇਨਤੀ ਆ, ਆਪਾਂ ਇਹਨਾਂ ਲੋਕਾਂ ਬੇਵਕੂਫਾਂ ਦੇ ਗੁੰਮਰਾਹ ਕਰਨ ਵਾਲਾ ਜਿਹੜਾ ਪ੍ਰਚਾਰ ਆ, ਉਸ ਪ੍ਰਚਾਰ ਦਾ ਮੁਕਾਬਲਾ ਕਰਨ ਲਈ ਆਪਾਂ ਵੀ ਇੱਕ ਟੀਮ ਬਣਾਈਏ। ਆਪਾਂ ਵੀ ਆਪਾਂ ਬਹੁਤ ਪ੍ਰੋਫੈਸ਼ਨਲ ਟੀਮਾਂ ਮਿਲਦੀਆਂ, ਆਪਾਂ ਹਾਇਰ ਕਰੀਏ। ਆਪਣੇ ਕੋਲ ਪੈਸਾ ਵਾ, ਆਪਣੇ ਕੋਲ ਸਭ ਕੁਝ ਆ, ਆਪਾਂ ਸਮਰੱਥਾਵਾਨ ਆ। ਆਪਾਂ ਪਿੰਡਾਂ 'ਚ ਜਾ ਕੇ ਉਹਦਾ ਕਾਊਂਟਰ ਕਰੀਏ, ਇਨਕਾਊਂਟਰ ਕਰੀਏ ਉਹਨਾਂ ਦਾ, ਔਰ ਲੋਕਾਂ ਨੂੰ ਦੱਸੀਏ ਆਪਣੀਆਂ ਵੀਡੀਓ ਵਿਖਾ ਕੇ ਕਿ ਅਸੀਂ ਸਾਫ਼ ਪਾਣੀ ਕਰਕੇ ਪਾ ਰਹੇ ਆ, ਤਾਂ ਕਿ ਲੋਕੀ ਗੁੰਮਰਾਹ ਨਾ ਹੋ ਸਕਣ। ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਭਾਰਤ। ਕਾਫੀ ਜੀ।